ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Good morning. ਚੱਲੀ ਮੈਂ ਤੁਰਨ ਫੇਰ ਇੱਕ ਵਾਰੀ। ਸਵਾਗਤ ਹੈ ਤੁਹਾਡਾ ਵੀ ਨਵੇਂ ਬਲੌਗ ਦੇ ਵਿੱਚ। ਤੇ ਇਹ ਦੇਖੋ, ਉਹ ਗਰਮੀ ਅੱਜ ਵੀ ਬਹੁਤ ਹੈ, ਆਲਰੇਡੀ ਛਿਆਸੀ ਹੋ ਗਈ ਤੇ ਟਾਈਮ ਹੋ ਗਿਆ ਸੱਤ ਵੱਜ ਗਏ ਸਵੇਰ ਦੇ। ਧੁੱਪ ਕਾਫੀ ਨਿਕਲੀ ਆ ਤੇ ਆਪਾਂ ਅੱਜ ਜਾਣਾ ਹਾਫ ਐਨ ਆਵਰ ਦੀ ਵਾਕ ਲਈ। ਤੇ ਇੱਕ ਚੀਜ਼ ਮੈਂ ਦੇਖੀ ਇੱਥੇ, ਬਿੱਲੀਆਂ ਬਹੁਤ ਆ ਰੋਡਾਂ ਤੇ। ਇਹਨਾਂ ਨੂੰ ਲੋਕੀ ਖਾਣਾ ਪਾ ਦਿੰਦੇ ਆ ਰੋਡ ਤੇ, ਰੋਡਾਂ ਤੇ ਦੌੜੀਆਂ ਭੱਜੀਆਂ ਫਿਰਦੀਆਂ ਗੱਡੀਆਂ ਦੇ ਵਿਚਾਲੇ ਵਿਚਾਲੇ, ਹਨਾ। ਵਿਚਾਰੀਆਂ ਜੇ ਕਿਤੇ ਗੱਡੀਆਂ ਥੱਲੇ ਆ ਜਾਣ, ਨੱਠੀਆਂ ਫਿਰਦੀਆਂ ਇੱਥੇ। ਦਿਖਾਉਣੀ, ਇੱਕ ਉੱਧਰੋਂ ਹੁਣੇ ਰੋਡ ਕ੍ਰਾਸ ਕਰਕੇ ਦੌੜੀ ਆਈ ਬਿੱਲੀ, ਇੱਕ ਉੱਥੇ ਟੱਕਰੀ, ਹਨਾ। ਇੰਡੀਆ 'ਚ ਲੋਕੀ ਕਹਿ ਦਿੰਦੇ ਆ, ਉਹ ਬਿੱਲੀ ਰਾਸਤਾ ਕੱਟ ਗਈ, ਹਨਾ, ਇਹ ਤਾਂ ਮਾੜਾ ਹੋ ਗਿਆ। ਪਰ ਇੱਥੇ ਦੇਖ ਲਓ, ਦੁਬਈ 'ਚ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਸਾਰੇ ਬੜੇ ਚੜ੍ਹਦੇ ਚੜ੍ਹਾਉਂਦੇ ਆ, ਕੋਈ ਗੱਲ ਨਹੀਂ ਹੈਗੀ ਇੱਦਾਂ ਦੀ। ਬਿੱਲੀਆਂ ਮੂਹਰੇ ਮੂਹਰੇ ਤੁਰੀਆਂ ਫਿਰਦੀਆਂ। ਚਲੋ ਜਾਂਦੇ ਵਾਕ ਕਰਨ, ਆਜੋ ਦਿਖਾਉਂਦੇ ਤੁਹਾਨੂੰ ਅੱਜ ਕੁਛ ਨਵਾਂ ਫਿਰ। ਆ ਆ ਦੇਖੋ, ਇੱਦਾਂ ਸੁੱਤੀਆਂ ਪਈਆਂ ਬਿੱਲੀਆਂ ਰੋਡਾਂ ਤੇ। ਇਹ ਵੀ ਰਾਤ ਨੂੰ ਫਿਰੀ ਜਾਂਦੀਆਂ ਫਿਰੀ ਜਾਂਦੀਆਂ, ਦਿਨ ਨੂੰ ਸੌਂ ਜਾਂਦੀਆਂ। ਤੇ ਇਹਦੇ ਪਿੱਛੇ ਵੀ ਦੋ ਤਿੰਨ ਸੁੱਤੀਆਂ ਪਈਆਂ ਸੀਗੀਆਂ, ਉਹਨਾਂ ਦੀ ਤਾਂ ਮੈਂ ਬਣਾਈ ਨਹੀਂ ਵੀਡੀਓ। ਇੱਥੇ ਖੜ੍ਹ ਕੇ ਹੁਣ ਮੈਂ ਕਿਹਾ ਦੇਖ ਬਣਾ ਕੇ। ਆਲ ਦਾ ਵੇ ਰੋਡ ਦੇ ਐਂਡ ਤੇ ਆ ਗਈ ਮੈਂ। ਹੁਣ ਮੈਂ ਇੱਥੋਂ ਕਰਨਾ ਕ੍ਰਾਸ ਉਧਰ ਨੂੰ ਤੇ ਉਧਰਲੀ ਸਾਈਡ ਤੇ ਵਾਕ ਕਰਨਾ। ਉੱਧਰ ਥੋੜ੍ਹੀ ਕੀ ਆ, ਛਾਂ ਆ। ਤੇ ਮੈਨੂੰ ਲੱਗਦਾ ਮੈਂ ਇੱਥੇ ਜਿੱਦਾਂ ਦੀ ਆਈ ਬਿੱਲੀਆਂ ਬਿੱਲੀਆਂ ਦੇਖੀ ਜਾਂਦੀ ਆ। ਉਹ ਪਹਿਲਾਂ ਕੁੱਤਾ ਦੇਖਿਆ, ਉਹ ਫਿਰਦਾ ਉੱਧਰਲੇ ਪਾਸੇ ਰੋਡ ਦੇ। ਘੁੱਗੀਆਂ, ਕਬੂਤਰ, ਉਹ ਪਲੇਨ ਜਾਂਦਾ ਐਮਰੇਟਸ। Okay, thank you. ਅੰਦਰ ਆ ਗਿਆ ਗ੍ਰੀਨ। ਆਹ ਦੇਖਣਾ ਕੁੱਤਾ, ਡੋਗੀ ਡੋਗੀ। ਗ੍ਰੀਨ ਗ੍ਰੀਨ ਚੱਲ ਰਿਹਾ, ਭੱਜ ਕੇ ਲੰਘ ਜਾਓ। Thank you.
ਓਕੇ, ਟੈਕਸੀ ਆ ਰਹੀ ਆ, ਉਹ ਵੀ ਕਹਿੰਦਾ ਲੰਘ ਜਾ। ਚਲੋ, ਰੋਡ ਕ੍ਰਾਸ ਹੋ ਗਿਆ ਤੇ ਇੱਧਰ ਥੋੜੀ ਛਾਂ ਆ, ਥੋੜੀ ਠੰਡਾ ਲੱਗਦਾ ਜਿੱਦਾਂ ਫੇਰ। ਉੱਧਰ ਤਾਂ ਹਾਏ ਹਾਏ ਮਰ ਗਿਆ ਗਰਮੀ 'ਚ, ਧੁੱਪ 'ਚ। ਆਹ ਤੇ ਇੱਕ ਬਿੱਲੀ ਆ ਬੈਠੀ ਆ। ਇੱਧਰ ਲੋਕੀ ਖਾਣਾ ਰੱਖ ਦਿੰਦੇ ਇਹਨਾਂ ਨੂੰ, ਤੇ ਖਾਣਾ ਖੂਣਾ ਖਾ ਕੇ ਇੱਥੇ ਫਿਰੀ ਜਾਂਦੀਆਂ ਇਹ। ਆਹ ਦੋ ਡੋਗੀ ਹੋਰ ਆਉਂਦੇ ਤੁਰੇ ਐਕਚੁਅਲੀ, ਲੇਕਿਨ ਇਹ ਕਿਊਟ ਆ। ਸਵੇਰੇ ਸਵੇਰੇ ਜ਼ਿਆਦਾ ਲੋਕੀ ਜੇ ਵਾਕ ਕਰਨ ਵਾਲੇ ਆ ਜਾਂ ਕੰਮਾਂ ਵਾਲੇ ਆ। ਜਿਹੜੇ ਆਏ ਵਾ ਟੂਰਿਸਟ, ਉਹ ਤਾਂ ਸਭ ਸੁੱਤੇ ਪਏ ਆ, ਲੇਟ ਹੀ ਉੱਠਣਗੇ ਕਰਕੇ ਸਵੇਰੇ ਸਵੇਰੇ ਤਾਂ ਕੁਛ ਨਹੀਂ ਹੁੰਦਾ ਇੱਥੇ। ਗਰਮੀ ਆ, ਸ਼ੋਪਾਂ ਨਹੀਂ ਕੋਈ ਖੋਲ੍ਹਦੀਆਂ, ਕੋਈ ਜਾਣ ਨੂੰ ਨਹੀਂ। ਲੋ, ਸੂਰਜ ਆਲਰੇਡੀ ਕਿੱਦਾਂ ਚਮਕਦਾ ਆ, ਐਨ ਸਿਰੇ ਤੇ ਆ। ਹਜੇ ਸਾਢੇ ਸੱਤ ਹੋਏ ਆ, ਕਾਫੀ ਗਰਮੀ ਆ। ਇੱਥੇ ਇੱਕ ਭਾਈ ਪਾਰਕਿੰਗ ਲੋਟ ਵਿੱਚ ਤਿੰਨ ਚਾਰ ਬਿੱਲੀਆਂ ਇਕੱਠੀਆਂ ਕਰਕੇ ਖੜਾ ਆ, ਉਹਨਾਂ ਨੂੰ ਖਾਣਾ ਖਿਲਾਉਣ ਲੱਗਾ ਆ। ਸੋ ਫਨੀ। ਆਜੋ ਜੀ, ਚਿੜੀਆਂ, ਘੁੱਗੀਆਂ, ਤੋਤੇ। ਤੋਤੇ ਨਹੀਂ ਦੇਖੇ ਐਕਚੁਅਲੀ, ਕਬੂਤਰ ਕਾਫੀ ਦੇਖੇ ਆ। ਤੇ ਆਹ ਦੇਖ ਲਓ, ਦੋ ਬਿੱਲੀਆਂ ਆ ਬੈਠੀਆਂ ਕੋਰਨਰ ਤੇ ਆ ਬੈਠੀਆਂ, ਇੱਕ ਆਹ ਖੁੰਝੇ 'ਚ ਬੈਠੀ ਲੱਗ ਕੇ ਰੈਸਟ ਮਾਰ ਰਹੀ ਆ, ਇੱਕ ਆ ਬੈਠੀ ਅੱਖਾਂ ਮੀਟਦੀ ਆ। ਹੈਲੋ, ਹੋਟਲ ਆ ਗਿਆ ਮੇਰਾ। ਚਲੋ ਬੈਕ ਟੂ ਹੋਟਲ ਜਾ ਕੇ ਕਰਦੇ ਹਾਂ ਬ੍ਰੇਕਫਾਸਟ ਤੇ ਦੇਖਦੇ ਹਾਂ ਕਿੱਧਰ ਜਾਣਾ ਆ। ਅੱਜ ਮੇਰਾ ਪਲਾਨ ਹੈਗਾ ਦੁਬਈ ਮੋਲ ਜਾਣ ਦਾ, ਤੇ ਤੁਹਾਨੂੰ ਵੀ ਦਿਖਾਉਂਗੇ ਕਿੱਦਾਂ ਦਾ ਆ ਉੱਥੇ। ਚਲੋ, ਲੁੱਕ the table chair, ਗੱਡੀਆਂ ਆ, ਗੱਡੀਆਂ ਦੇ ਵਿੱਚ ਟੇਬਲ ਲਾਏ ਹੋਆ, ਗੱਭੇ ਇੰਜਨ ਆ, ਆਲੇ ਦੁਆਲੇ ਚੇਅਰਾਂ ਆ ਲਾਈਆਂ ਆ। ਪਹੁੰਚ ਗਈ ਮੈਂ ਦੁਬਈ ਮੋਲ 'ਚ ਟੈਕਸੀ ਕਰਕੇ। ਸੋ ਇੱਥੇ ਸੈਰ ਸਪਾਟਾ ਕਰਦੇ ਆ, ਨਾਈਸ ਐਂਡ ਕੂਲ ਆ ਇੱਥੇ। ਤੇ ਬਾਹਰ ਤਾਂ ਬਹੁਤ ਜ਼ਿਆਦਾ ਗਰਮੀ ਆ, ਬਾਹਰ ਨਹੀਂ ਘੁੰਮ ਹੁੰਦਾ। ਆ ਜਾਓ, ਘੁੰਮਦੇ ਆ ਆਪਾਂ ਇੱਥੇ ਮੋਲ ਦੇ ਵਿੱਚ।
ਲਿਖਿਆ ਦੁਬਈ ਮੋਲ। ਪਹੁੰਚ ਗਏ ਇੱਥੇ ਆਪਾਂ ਦੁਬਈ ਮੋਲ ਦੇ ਵਿੱਚ। ਵਾਹ, ਮੈਂ ਤਾਂ ਸੋਚਿਆ ਉੱਥੇ ਕੀ ਹੈ, ਇਹ ਤਾਂ ਬੜਾ ਲੰਬਾ ਜਾ ਕੇ ਉਧਰਲੇ ਪਾਸੇ ਮੋਲ ਆ ਰੋਡ ਦੇ। ਇੱਧਰੋਂ ਐਂਟਰੈਂਸ ਸੀ, ਸਿਰਫ ਪਾਰਕਿੰਗ ਹੈ ਇੱਧਰ। ਹਾਂ, ਦੁਬਈ ਦੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ, ਈਮਾਰ ਵਾਲਿਆਂ ਦੇ, ਇੱਧਰ ਵੀ ਉੱਧਰ ਵੀ, ਸਾਰੀਆਂ ਉਹਨਾਂ ਦੀਆਂ ਹੀ ਆ। ਸੇਮ ਉਹ ਦੇ ਸਾਈਨ ਦਿਸਦਾ ਦੁਬਈ ਮੋਲ, ਉੱਧਰ ਨੂੰ ਜਾਣਾ ਤੁਰ ਕੇ। ਇਹ ਦੁਬਈ ਦੀ ਟ੍ਰੈਫਿਕ। ਵਾਓ, ਥ੍ਰੀ ਸਟੋਰੀ ਆ ਮਾਲ, ਵਨ ਟੂ ਥ੍ਰੀ। ਇੱਧਰ ਨੂੰ ਵੀ ਸਾਰੀਆਂ ਸ਼ਾਪਸ ਤੇ ਇੱਧਰ ਨੂੰ ਵੀ ਸਾਰੀਆਂ ਸ਼ਾਪਸ। ਸੋ ਮੈਨੂੰ ਨਹੀਂ ਪਤਾ ਮੈਂ ਕਿੱਧਰੋਂ ਸਟਾਰਟ ਹੋਣਾ ਤੇ ਕਿੱਧਰ ਨੂੰ ਜਾਣਾ। ਚਲੋ ਘੁੰਮਦੇ ਆ। ਵਾਓ, ਮੇਕਅਪ ਮੇਕਅਪ, ਕੱਪੜੇ, ਉਹਨਾਂ ਕੁਛ। ਮੈਂ ਪਹਿਲਾਂ ਇੱਧਰੋਂ ਸ਼ੁਰੂ ਹੁੰਦੀ ਆ, ਇੱਧਰ ਦੇਖਦੇ ਹਾਂ ਕੀ ਆ ਪਹਿਲਾਂ, ਫਿਰ ਜਾਊਂਗੀ ਸੈਕਿੰਡ ਫਲੋਰ ਤੇ, ਫਿਰ ਜਾਊਂਗੀ ਥਰਡ ਫਲੋਰ ਤੇ। ਥੱਕੀ ਤਾਂ ਮੈਂ ਕੱਲ੍ਹ ਦੀ ਆ, ਅੱਜ ਮੈਨੂੰ ਲੱਗਦਾ ਮੈਂ ਹੋਰ ਥੱਕ ਜਾਣਾ ਘੁੰਮ ਘੁੰਮ ਕੇ। It's fun. ਚਲੋ ਇਕੱਲੇ ਆਉਣ ਦਾ ਇਹ ਵੀ ਇੱਕ ਐਕਸਪੀਰੀਅੰਸ ਆ। ਹਾਂ ਜੋ ਇੱਧਰ ਉਹਦੇ ਮੇਕਅਪ ਦੀ ਸ਼ਾਪ, ਇੱਥੇ ਵੀ ਵੜ ਕੇ ਦੇਖਦੀ ਹਾਂ ਕੀ ਆ। ਸਾਰਾ ਮੇਕਅਪ ਮੇਕਅਪ ਹੀ ਆ, ਕੋਈ ਨਹੀਂ ਇੱਥੇ ਹੈਗਾ। ਮਰਜੀ ਸਟੋਰ 'ਚ ਇੱਥੇ ਵੜ ਜਾਓ, ਇੰਨਾ ਸਮਾਨ, ਮਾਈ ਗॉड, ਭਾਂਡੇ, ਫਰਨੀਚਰ, ਗਾਰਡਨ, ਸਾਰੇ ਸਟੋਰਾਂ 'ਚ ਇੰਨਾ ਜ਼ਿਆਦਾ ਸਮਾਨ ਹੈ ਨਾ। ਓ ਮਾਈ ਗॉड, ਮੇਰਾ ਤਾਂ ਸਿਰ ਹੀ ਘੁੰਮਣ ਲੱਗ ਗਿਆ। ਹਾਂ, ਪਤਾ ਨਹੀਂ ਮੈਂ ਕਿੱਧਰੋਂ ਵੜੀ ਹਾਂ ਤੇ ਕਿੱਧਰ ਹੁਣ ਮੈਂ ਨਿਕਲਣਾ ਆ। ਇੱਧਰ ਵੀ ਐਗਜ਼ਿਟ ਹੈ ਇਹਨਾਂ ਦਾ। ਉੱਥੋਂ ਮੈਂ ਜਿਹੜਾ ਦਿਖਾਇਆ ਸੀ ਕਿ ਇੱਧਰ ਨੂੰ ਮੋਲ ਆ ਨਾ, ਉਹਦੇ ਸਾਹਮਣੇ ਇਹ ਸਟੋਰ ਸੀਗਾ। ਮੈਂ ਕਿਹਾ ਚੱਲ ਸਾਹਮਣੇ ਪਹਿਲਾਂ ਇੱਧਰ ਵੜ ਜਾਂਦੀ ਹਾਂ, ਫਿਰ ਮੈਂ ਉੱਧਰ ਨੂੰ ਵੜ ਕੇ ਜਾਊਂ। ਪਰ ਸਟੋਰ ਦੇ ਵਿੱਚ ਵੜ ਕੇ ਮੁੜ ਕੇ ਇੱਧਰ ਨੂੰ ਅਮ ਐਗਜ਼ਿਟ ਨਿਕਲ ਗਈ। ਇਹ ਦੇਖੋ ਮੋਲ ਦੇ ਵਿੱਚ ਕਿੰਨਾ ਸੋਹਣਾ ਫਾਊਂਟੇਨ ਬਣਾਇਆ ਆ। Oh my God, so beautiful. ਲੋਕੀ ਬੈਠ ਕੇ ਇੰਜੋਏ ਕਰਦੇ ਆ। ਵੀਡੀਓ ਮੈਂ ਡਰਦੇ ਡਰਦੇ ਬਣਾਉਣੀ ਆ। ਲਾਸਟ ਟਾਈਮ ਮੈਨੂੰ ਕਹਿਤਾ ਸੀਗਾ, ਓ ਮਾਈ ਗॉड, ਉੱਥੇ ਵੀਡੀਓ ਬਣਾਈ ਉਹਨੇ ਡਿਲੀਟ ਕਰ। ਹਾਂ, ਹੋਪਫੁਲੀ ਕਿ ਮੈਂ ਕੋਈ ਇੱਦਾਂ ਦੀ ਵੀਡੀਓ ਨਾ ਬਣਾਵਾਂ ਜਿਹਦੇ ਲਈ ਫਿਰ ਮੈਨੂੰ ਡਿਲੀਟ ਕਰਨੀ ਪਵੇ। ਇਹ ਕਿੰਨਾ ਸੋਹਣਾ ਆ।
ਦੁਨੀਆ ਦਾ ਕੋਈ ਸਟੋਰ ਹੈ ਨਹੀਂ ਜਿਹੜਾ ਇੱਥੇ ਹੈ ਨਹੀਂ ਗਾ। Oh my God, England, America, Canada, ਮੈਂ ਕਹਿੰਦੀ ਜਿੰਨੀਆਂ ਵੀ ਕੰਟਰੀਆਂ ਸਾਰੀਆਂ ਰਲਾ ਕੇ ਸਾਰਿਆਂ ਦੇ ਸਟੋਰ ਇੱਥੇ ਆ। ਕੁਛ ਨਹੀਂ ਪਤਾ ਲੱਗਦਾ ਮੈਂ ਕਿੱਧਰ ਨੂੰ ਜਾ ਰਹੀ ਹਾਂ, ਕਿੱਧਰ ਨੂੰ ਮੈਂ ਮੁੜ ਕੇ ਜਾਣਾ ਆ। ਤੇ ਉਹ ਥੱਲੇ ਸਫੋਰਾ, ਬੌਸ, ਉੱਧਰ ਸੀ ਗੁੱਚੀ। ਮੋਹਰੇ ਮੈਂ ਕੀ ਦੇਖਦੀ ਹਾਂ, ਐਡੀਡਾਸ ਵਾਲਿਆਂ ਦੇ ਵੜਨਾ। Oh, I'm already tired. Every single um, ਜਾ ਕੇ ਆ ਦੇਖੋ, ਇੱਥੇ ਸਾਰੇ ਥੱਲੇ ਹੈਗੇ ਆ ਇਸ ਕੋਰਨਰ ਵਿੱਚ ਸਾਰੇ ਉਹ brand, Chanel, Versace, Dior, Fendi, Chanel. Huh, wow. So ਇੱਧਰ ਦੇਖੋ ਬਾਲੀ ਸਟੋਰ ਇੱਥੇ। ਓਕੇ, ਉੱਪਰੋਂ ਮੈਂ ਆ ਗਈ। ਫਨੀ ਗੱਲ ਆ ਨਾ, ਉੱਪਰ ਜਿਹੜੇ ਸਾਰੇ ਸੀਗੇ ਸਟੋਰ ਬ੍ਰਾਂਡਡ ਨੇ, ਸਾਰੇ ਇਕੱਲੇ ਨਿਆਣਿਆਂ ਦੇ ਆ ਕੱਪੜੇ ਉਹਨਾਂ ਦੇ ਵਿੱਚ, ਲਾਈਕ ਉਹ Versace, Dior, Fendi, kids ਦੇ ਕੱਪੜੇ ਹੀ ਕੱਪੜੇ ਆ ਇਕੱਲੇ। ਜਿਹੜਾ ਕੱਲੀ ਕੱਲੀ ਚੀਜ਼ ਦਾ ਨਾ ਕੱਲਾ ਕੱਲਾ ਸਟੋਰ ਆ। ਤਾਂ ਉਹ ਨਿਆਣਿਆਂ ਦੇ ਕੱਪੜਿਆਂ ਦਾ ਆ। ਇੱਧਰ ਮੇ ਵੀ ਗਾਂਹ ਕੁਛ ਹੋਰ ਹੋਣਾ ਆ। ਇੱਧਰ ਆ ਜੁਐਲਰੀ ਵਾਲਿਆਂ ਦਾ ਆ। ਤੇ ਮੈਂ ਇੱਥੇ ਥੱਲੇ ਆ ਗਈ। ਹਾਂ, ਇੱਥੇ ਸੀਗਾ, ਉਹ ਜਾ ਕੇ ਆ ਉੱਧਰ ਉਹ ਸਟੋਰ। ਹੁਣ ਉੱਥੇ ਦੇਖਦੀ ਆ ਉੱਥੇ ਕੀ ਆ। ਉੱਥੇ ਅਡਲਟਸ ਦਾ ਸਟੱਫ ਆ, ਜੇ ਮੇਬੀ ਉੱਥੇ ਵੀ ਸਮਥਿੰਗ ਡਿਫਰੈਂਟ ਹੋਊਗਾ, ਪਤਾ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਮੇਰੇ ਕੋਲੋਂ ਸਾਰਾ ਮੋਲ ਘੁੰਮ ਹੋਊਗਾ ਇੱਥੇ, ਇੰਨਾ ਵੱਡਾ ਆ। ਹਾਂ, ਸੋ ਫਨ। Here we go. ਮੈਂ ਆਪਣੀ ਆਪ ਹੀ ਪਿਕਚਰ ਖਿੱਚ ਲੈਂਦੀ ਆ ਮੂਹਰੇ ਖੜ ਕੇ ਵਾਟਰਫਾਲ ਦੇ। ਬਹੁਤ ਸੋਹਣਾ ਲੱਗਦਾ ਪਾਣੀ ਡਿੱਗਦਾ, ਸ਼ਾਂਤੀ ਮਿਲਦੀ ਆ। ਮੈਂ ਸਾਰਾ ਮੋਲ ਘੁੰਮ ਕੇ ਆਈ ਆ।
ਬਸ ਸਾਰਾ ਤਾਂ ਨਹੀਂ ਘੁੰਮ ਹੋਇਆ, ਥੋੜ੍ਹਾ ਹੀ ਘੁੰਮ ਹੋਇਆ, ਅੱਧਾ ਵੀ ਨਹੀਂ ਮੈਨੂੰ ਤਾਂ ਲੱਗਦਾ। ਹੁਣ ਮੈਨੂੰ ਕੁਛ ਖਾਣਾ ਆ, ਮੈਂ ਫਿਰ ਮੈਂ ਲੱਭਣਾ ਕਿ ਮੈਂ ਟੈਕਸੀ ਕਿੱਥੋਂ ਫੜਨੀ ਆ। ਆ ਵੇ, ਇਹਦੇ ਚਾਰ ਚੁਫੇਰੇ ਘੁੰਮ ਕੇ ਏਦਾਂ ਡਿੱਗਦਾ। ਇੱਧਰੋਂ ਗੱਭੇ ਐਨ ਤੇ ਇੱਕ ਇੱਧਰਲੇ ਪਾਸੇ ਵੀ ਆ। ਇੱਧਰ ਹੈਗਾ ਆ ਦਾ ਸਿੰਗਲ ਵਾਕ। ਪਤਾ ਨਹੀਂ ਦੁਬਈ ਦਾ ਮੋਲ ਆ ਕਿ ਕੀ ਆ। ਓ ਮਾਈ ਗॉड, ਇੱਥੇ ਰੈਸਟੋਰੈਂਟ ਐਵਰੀ ਕੋਰਨਰ, ਸਟੋਰ ਕੋਈ ਅੰਤ ਨਹੀਂ। ਅਮ ਇਹ ਵਿੱਚੇ ਸਿਨੇਮਾ, ਵਿੱਚੇ ਆਈਸ ਸਕੇਟਿੰਗ, ਵਿੱਚੇ waterfall. Oh my gosh, so much stuff to do. ਮੈਨੂੰ ਲੱਗਦਾ ਜੇ ਕਿਸੇ ਨੇ ਨਾ ਘੁੰਮਣਾ ਫਿਰਨਾ ਹੋਵੇ ਅੰਦਰ ਅੰਦਰ, ਦੋ ਦਿਨ ਇੱਥੇ ਇਸ ਮੋਲ 'ਚ ਘੁੰਮ ਲਵੇ। ਆਊਟਲੈਟ ਮੋਲ ਜਾਣ ਦੀ ਕੋਈ ਲੋੜ ਨਹੀਂ, ਉੱਥੇ ਕੁਛ ਨਹੀਂ ਹੈਗਾ। ਤੇ ਜਿਹੜੇ ਜਿੱਦਾਂ ਅਸੀਂ ਅਮਰੀਕਾ ਤੋਂ ਬੰਦਾ ਆਇਆ, ਉਹਨੂੰ ਤਾਂ ਕੁਛ ਨਹੀਂ ਮਿਲਦਾ ਉੱਥੇ, ਹੈ ਵੀ ਨਹੀਂ ਕੁਛ ਲੈਣ ਵਾਲਾ। ਇੱਥੇ ਐਵਰੀਥਿੰਗ ਆ। ਅੱਜ ਮੈਂ ਮੋਲ 'ਚ ਘੁੰਮ ਕੇ ਆ ਕੇ ਫਿਰ ਰੂਮ 'ਚ ਆ ਕੇ ਥੋੜ੍ਹਾ ਨੈਪ ਕੀਤਾ। ਗਰਮੀ ਬਹੁਤ ਸੀ, ਥੱਕ ਬਹੁਤ ਹੋ ਗਿਆ ਸੀਗਾ ਤੇ ਮੈਂ ਕੁਛ ਖਾਧਾ ਨਹੀਂ ਫਿਰ ਸਵੇਰ ਦੇ ਬ੍ਰੇਕਫਾਸਟ ਤੋਂ ਬਾਅਦ। ਤੇ ਹੁਣ ਰਾਤ ਦੇ ਵੱਜ ਗਏ ਸੱਤ। ਮੈਂ ਕਿਹਾ ਚੱਲ ਥੋੜ੍ਹਾ ਖਾ ਲੈਂਦੀ ਹਾਂ ਤੇ ਫਿਰ ਰਾਤ ਨੂੰ ਨਾ ਭੁੱਖ ਲੱਗੂਗੀ। ਮੈਂ ਰੋਟੀ ਲੈ ਕੇ ਆਈ ਹਾਂ ਤੇ ਦੋ ਰੋਟੀਆਂ ਮੈਂ ਲੈ ਲਈਆਂ। ਹਾਏ ਹਾਏ, ਰੋਟੀ ਦੇਖੋ ਕਿੱਡੀ ਆ। ਨਾਲ ਹੈਗਾ ਪਾਲਕ ਪਨੀਰ। ਮੇਰੇ ਕੋਲ ਤਾਂ ਇੱਕ ਮਸੀਂ ਫਿਨਿਸ਼ ਹੋਣੀ ਮੈਨੂੰ ਲੱਗਦਾ। ਖਾਂਦੇ ਆ ਤੇ good night, thank you for watching. Vlog ਕਰਦੇ ਇੱਥੇ ਹੀ end. Please share, subscribe and comment. Thank you so much for watching my videos. Thank you.